ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਸਤਾਰ੍ਹਵਾਂ। ਸੁਲਤਾਨ ਬਾਜ਼ ਬਹਾਦਰ ਨੂੰ ਬਿੜਕ ਮਿਲ ਗਈ। ਹਮੀਦਾ ਨੇ ਕਾਜ਼ੀ ਇਮਾਮਦੀਨ ਨੂੰ ਮਹਿਲ ਵਿੱਚ ਬੁਲਾਇਆ ਸੀ। ਉਸ ਇਹ ਵੀ ਅਨੁਮਾਨ ਲਾ ਲਿਆ, ਗੱਲ ਜ਼ਰੂਰ ਰੂਪਮਤੀ ਬਾਰੇ ਕੀਤੀ ਹੋਵੇਗੀ। ਉਸ ਨੂੰ ਪਹਿਲਾਂ ਹੀ ਪਤਾ ਸੀ ਬੇਗਮ ਕੁੰਵਰਾਣੀ ਬਾਰੇ ਬੁਰੇ ਦੇ ਘਰ ਤੱਕ ਜਾਵੇਗੀ। ਪਰ ਉਹ ਆਪ ਪਿਆਰ ਵਿੱਚ ਗਲ-ਗਲ ਤੱਕ ਧਸ ਚੁੱਕਾ ਸੀ। ਮੁਹੱਬਤ ਦੀ ਮੱਛੀ ਨੂੰ ਕੁੰਡੀ ਪਈ ਹੋਈ ਸੀ। ਉਹ ਪਾਣੀ ਵਿੱਚੋਂ ਬਾਹਰ ਆਉਣਾ ਨਹੀਂ ਚਾਹੁੰਦੀ ਸੀ ਤੇ ਕੁੰਡੀ ਵੱਲੋਂ ਖਹਿੜਾ ਛੁੱਟਦਾ ਨਹੀਂ ਸੀ। ਮਨੁੱਖ ਕਿੱਡਾ ਵੱਡਾ ਸਿਕੰਦਰ ਬਣ ਜਾਵੇ, ਕੁਦਰਤ ਦੀਆਂ ਮਾਰੂ ਥਪੇੜਾਂ ਤੋਂ ਨਹੀਂ ਬਚ ਸਕਦਾ। ਇਸ ਗੱਲ ਨੂੰ ਖ਼ੁਦ ਬਾਜ਼ ਬਹਾਦਰ, ਕਾਜ਼ੀ ਤੇ ਬੇਗਮ ਨਹੀਂ ਸਮਝ ਸਕਦੇ ਸੀ। ਸੁਲਤਾਨ ਦੱਖਣੀ ਮਹਿਲ ਉੱਤੇ ਉਸਾਰੇ ਜਾ ਰਹੇ ਬੁਰਜ ਨੂੰ ਵੇਖਣ ਆਇਆ ਹੋਇਆ ਸੀ। ਉਸ ਬੁਰਜ ਉੱਤੇ ਚੜ੍ਹ ਕੇ ਨਜ਼ਰ ਮਾਰੀ। ਨਰਮਦਾ ਚਾਂਦੀ ਲੀਕ ਵਾਂਗ ਚਮਕਦੀ ਲਿਸ਼ਕਾਰੇ ਮਾਰ ਰਹੀ ਸੀ। ਉਸ ਕਾਰੀਗਰਾਂ ਦੀ ਪ੍ਰਸ਼ੰਸਾ ਕੀਤੀ, "ਬਹੁਤ ਖ਼ੂਬ, ਸ਼ਾਬਾਸ਼ ਬਹਾਦਰੋ! ਬੁਰਜ ਨੂੰ ਇੱਕ ਹੱਥ ਹੋਰ ਉੱਚਾ ਚੁੱਕ ਕੇ ਚੌਂਤਰਾ ਬੰਨ੍ਹ ਦੇਵੋ। ਚੌਂਤਰੇ ਦੇ ਸੱਜੇ ਢਾਈ ਹੱਥ ਦਾ ਇੱਕ ਲੰਮਾ ਥੰਮ੍ਹ ਉਸਾਰਨਾ ਏ, ਜਿਸ ਦੇ ਆਸਰੇ ਖਲੋ ਕੇ ਸਾਡੇ ਪਹਿਰੇਦਾਰ ਆਉਂਦੇ ਗ਼ਨੀਮ ਨੂੰ ਤੱਕ ਸਕੇ।" "ਸੁਲਤਾਨ ਹਜ਼ੂਰ ਦੇ ਹੁਕਮ ਦੀ ਪਾਲਣਾ ਹੋਵੇਗੀ।" ਮੁੱਖ ਕਾਰੀਗਰ ਨੇ ਝੁਕ ਕੇ ਸਲਾਮ ਆਖੀ, "ਪਿਆਰੋ, ਤੁਸੀਂ ਇਨਾਮ ਦੇ ਹੱਕਦਾਰ ਓ। ਦਿਨਾਂ ਵਿੱਚ ਹੀ ਬੁਰਜ ਉਸਾਰ ਸੁੱਟਿਆ। ਬਹੁਤ ਖ਼ੂਬ। ਸਾਡੇ ਲਈ ਹਜ਼ੂਰ ਦਾ ਹੁਕਮ ਰੱਬ ਦਾ ਹੁਕਮ ਏ।" ਕਾਰੀਗਰ ਕਾਂਡੀ ਨਾਲ ਕਾਹਲੀ-ਕਾਹਲੀ ਚੂਨਾ ਵਿਛਾ ਰਿਹਾ ਸੀ। ਸੁਲਤਾਨ ਆਪਣੀ ਤਸੱਲੀ ਕਰਕੇ ਬੁਰਜ ਤੋਂ ਹੇਠਾਂ ਆ ਗਿਆ। ਉਹਦੀ ਖੁਸ਼ੀ ਵਿੱਚ ਲਾਲੀ ਲਿਸ਼ਕਾਰੇ ਮਾਰ-ਮਾਰ ਜਾਂਦੀ ਸੀ। ਜਦੋਂ ਉਹ ਪ੍ਰਸੰਨ-ਚਿੱਤ ਹੇਠਾਂ ਉਤਰਿਆ, ਸਾਹਮਣੇ ਕਾਜ਼ੀ ਇਮਾਮਦੀਨ ਕਾਲੇ ਠੀਕਰ ਵਾਂਗ ਮੱਥੇ ਵੱਜਾ। ਉਹਦੀ ਕਾਲੀ ਪੱਗ ਉੱਤੇ ਹਰਾ ਕੁੱਲਾ ਛਾਬੜਾ ਪਾਉਂਦਾ ਲੱਗਦਾ ਸੀ। "ਅਸਲਾਮ ਅਲੈਕੁਮ ਹਜ਼ੂਰ ਸੁਲਤਾਨ।" ਉਸ ਕਮਰ ਤੱਕ ਝੁਕਿਆ ਹੋਇਆ ਸੀ। "ਆਓ, ਆਓ ਕਾਜ਼ੀ ਸਾਹਬ।" "ਵਾਲੇਕੁਮ ਸਲਾਮ।" ਉਸ ਮਨ ਵਿੱਚ ਵਿਉਂ ਘੋਲਦਿਆਂ ਵੀ ਥੋੜ੍ਹਾ ਸਿਰ ਹਿਲਾਇਆ। "ਇਸ ਬੁਰਜ ਦੀ ਹਜ਼ੂਰ ਨੂੰ ਕੀ ਲੋੜ ਪੈ ਗਈ?" "ਹਿਫ਼ਾਜ਼ਤੀ ਪੇਸ਼ਬੰਦੀ।" ਉਸ ਮੁੱਠ ਵਿੱਚ ਫੜੀ ਸ਼ਾਹੀ ਤਲਵਾਰ ਹਿੱਕ ਦੇ ਬਰਾਬਰ ਕਰਕੇ ਹਿਲਾਈ। "ਭਾਵੇਂ ਮਾਂਡੂ ਦਾ ਕਿਲ੍ਹਾ ਦੁਸ਼ਮਣਾਂ ਲਈ ਸੰਦੇ-ਸ਼ਿਕੰਦਰੀ ਐ, ਪਰ ਅਵੇਸਲਾ ਹੋ ਰਹਿਣਾ ਨਾਦਾਨੀ ਐ, ਕਿਉਂ ਕਾਜ਼ੀ ਸਾਹਬ?" ਸੁਲਤਾਨ ਦੇ ਸਵਾਲ ਨੇ ਕਾਜ਼ੀ ਨੂੰ ਘੇਰਾ ਪਾ ਲਿਆ। ਇਮਾਮਦੀਨ ਦੀ ਉਲਝੀ ਹਾਲਤ ਵੇਖ ਕੇ ਉਹ ਮੁਸਕਾ ਪਿਆ। ਕੁਝ ਸਮਾਂ ਸੋਚਣ ਪਿੱਛੋਂ ਕਾਜ਼ੀ ਬੋਲਿਆ, "ਮੈਂ ਹਜ਼ੂਰ ਨਾਲ ਕੁਝ ਖ਼ਾਸ ਮਸ਼ਵਰੇ ਕਰਨ ਆਇਆ ਹਾਂ। ਸਾਨੂੰ ਥੋੜ੍ਹਾ ਨਿਵੇਕਲੇ ਹੋ ਜਾਣਾ ਚਾਹੀਦਾ ਏ।" ਉਹ ਮਹਿਲ ਦੀਆਂ ਪੌੜੀਆਂ ਉਤਰ ਆਏ। ਵਿਹੜੇ ਦੀ ਫੁਲਵਾੜੀ ਵਿੱਚ ਟਹਿਲਣ ਲੱਗ ਪਏ। ਸੁਲਤਾਨ ਕਾਜ਼ੀ ਦੀ ਗੱਲ 'ਤੇ ਪਹਿਲਾਂ ਹੀ ਸਿਰ ਪਹਿਲਾਂ ਹੀ ਸਿਰ ਸੀ। "ਹਾਂ ਕਾਜ਼ੀ ਸਾਹਿਬ, ਉਹ ਮਸ਼ਵਰਾ।" ਉਹ ਉਸ ਉੱਤੇ ਦਾਬੂ ਭਾਰੀ ਭਾਰ ਪਾਈ ਰੱਖਣਾ ਚਾਹੁੰਦਾ ਸੀ।
ਛੋਟਾ ਮੂੰਹ ਬੜੀ ਬਾਤ, ਹਜ਼ੂਰ। ਉਹ ਝਿਜਕ ਕੇ ਰਹਿ ਗਿਆ। ਬਹੁਤ ਖ਼ੂਬ, ਆਪ ਹਮਾਰੇ ਵਫ਼ਾਦਾਰ ਸਲਾਹਕਾਰ ਹੋ। ਕਾਰ-ਆਮਦ ਸਲਾਹ ਦੀ ਕਦਰ ਕੀਤੀ ਜਾਵੇਗੀ। ਵੋ ਹੈ ਹਜ਼ੂਰ, ਰੂਪਮਤੀ ਕੌਣ ਹੈ? ਬਦਨਾਮੀ ਵਾਲੀ ਗੱਲ ਏ। ਆਪ ਦਾ ਨਾਂ ਉਸ ਨਾਲ ਜੋੜਿਆ ਜਾ ਰਿਹਾ ਹੈ। ਖ਼ੁਦਾ ਖ਼ੈਰ ਕਰੇ ਪਰਜਾ ਵਿੱਚ। ਇਸ ਤੋਂ ਅਗਾਂਹ ਉਸ ਦੀ ਜੀਭ ਨੂੰ ਵਲ ਪੈ ਗਈ। ਕਾਜ਼ੀ ਸਾਹਬ, ਉਹ ਮੰਡੀ ਰਿਆਸਤ ਦੀ ਕਬਰਾਨੀ ਹੈ। ਆਪ ਕੇ ਚਰਚੇ ਉਸਸੇ। ਤੁਸੀਂ ਗੱਲ ਨੂੰ ਘੁਮਾ-ਫਿਰਾ ਕੇ ਨਾ ਕਰੋ। ਅਸੀਂ ਉਸ ਨਾਲ ਸੱਚੀ ਮੁਹੱਬਤ ਕਰਦੇ ਹਾਂ। ਕੁਝ ਹੋਰ? ਸੁਲਤਾਨ ਨੇ ਇੱਕੋ ਵਾਰ ਨਾਲ ਕਾਜ਼ੀ ਨੂੰ ਭਰਪੂਰ ਉਖੇੜਾ ਦੇ ਸੁੱਟਿਆ। ਵਾਅੱਲਾ, ਖ਼ੁਦਾ ਖ਼ੈਰ ਕਰੇ। ਇੱਕ ਕਾਫ਼ਰਜ਼ਾਦੀ ਨਾਲ ਮੁਹੱਬਤ? ਆਪ ਕੀ ਫ਼ਰਮਾ ਰਹੇ ਹੋ? ਤੁਸੀਂ ਸ਼ਰ੍ਹਾ ਦੇ ਪਾਬੰਦ। ਮੁਹੱਬਤ ਦਾ ਵਜਦ ਤੁਹਾਡੀ ਸਮਝ ਵਿੱਚ ਨਹੀਂ ਆ ਸਕਦਾ। ਉਹ ਕਾਫ਼ਰਜ਼ਾਦੀ ਨਹੀਂ, ਪੱਕੀ ਖ਼ੁਦਾ-ਪ੍ਰਸਤ ਹੈ। ਇੱਕ ਬੁੱਤ-ਪੂਜ ਹਿੰਦੂ ਖ਼ੁਦਾ-ਪ੍ਰਸਤ ਕਿਵੇਂ ਹੋ ਸਕਦਾ ਹੈ? ਕਾਜ਼ੀ ਲਈ ਇਹ ਵੱਡਾ ਅਚਰਜ ਸੀ। ਜੇ ਉਸ ਨੂੰ ਬੁੱਤ ਵਿੱਚ ਵੀ ਖ਼ੁਦਾ ਦਿਸਦਾ ਹੋਵੇ, ਅਸੀਂ-ਤੁਸੀਂ ਕੀ ਕਰ ਸਕਦੇ ਹਾਂ? ਤੁਸੀਂ ਉਸ ਦਾ ਗੀਤ ਸੁਣੋ, ਮੋਮ ਵਾਂਗ ਢਲ ਜਾਓਗੇ। ਤੁਸੀਂ ਉਸ ਨੂੰ ਸ਼ੈਤਾਨ ਦਾ ਕਾਫ਼ਰ ਆਖਦੇ ਹੋ, ਪਰ ਮੈਨੂੰ ਉਸ ਵਿੱਚ ਖ਼ੁਦਾ ਦਾ ਨੂਰ ਦਿਸਦਾ ਹੈ। ਸਾਡੀ ਸਮਝ ਅਤੇ ਵਿਸ਼ਵਾਸ ਵਿੱਚ ਚੜ੍ਹਦੇ-ਲਹਿੰਦੇ ਦਾ ਫ਼ਰਕ ਹੈ। ਸੁਲਤਾਨ ਨੇ ਕਾਜ਼ੀ ਨੂੰ ਝੰਜੋੜ ਦੇਣਾ ਚਾਹਿਆ। ਖ਼ੁਦਾ ਖ਼ੈਰ ਕਰੇ, ਸੁਲਤਾਨ ਨੂੰ ਸ਼ੈਤਾਨ ਦੇ ਸਾਏ ਤੋਂ ਬਚਾਵੇ। ਆਪ ਗ਼ੈਰ-ਸ਼ਰਈ ਗੱਲ ਕਿਵੇਂ ਕਰਨ ਲੱਗ ਪਏ? ਕਾਜ਼ੀ ਸੁਲਤਾਨ ਦੇ ਮਨ 'ਤੇ ਚੜ੍ਹਨ ਲਈ ਰਾਹ ਲੱਭ ਰਿਹਾ ਸੀ। ਕਾਜ਼ੀ ਇਮਾਮਦੀਨ ਸਾਹਿਬ, ਜੇ ਖ਼ੁਦਾ ਸਾਰੇ ਫੈਲਿਆ ਹੋਇਆ ਏ, ਜ਼ਰੇ-ਜ਼ਰੇ ਵਿੱਚ ਸਮਾਇਆ ਏ, ਫਿਰ ਮੈਨੂੰ ਰੂਪਮਤੀ ਵਿੱਚ ਉਹੀ ਇਲਾਹੀ ਨੂਰ ਦਿਸਦਾ ਏ, ਜਿਹੜਾ ਕਾਬਾ ਮੁਬਾਰਕ ਹੈ। ਇਹ ਕੋਈ ਗ਼ੈਰ-ਇਸਲਾਮੀ ਗੱਲ ਨਹੀਂ। ਉਹ ਕਿਆਰੀ ਦੇ ਸਿਰੇ ਉੱਤੇ ਖਿੜੇ ਫੁੱਲ ਕੋਲ ਆ ਪਹੁੰਚੇ। ਕਾਬਾ ਮੁਬਾਰਕ ਵਿੱਚ ਕਾਫ਼ੂਰ, ਇਹ ਆਪ ਦੇ ਰਾਜ ਨੂੰ ਢਾਹ ਲਾਉਣ ਵਾਲੀ ਨੌਬਤ ਹੀ ਬਣ ਸਕਦੀ ਏ। ਉਹ ਨਿਰਉੱਤਰ ਹੋਇਆ ਇੱਕ ਤਰ੍ਹਾਂ ਖਿਝ ਗਿਆ। ਇਸ ਗੁਲਾਬ ਦੀ ਮਹਿਕ, ਖ਼ੂਬਸੂਰਤੀ ਤੇ ਰੰਗੀਨ ਤਾਜ਼ਗੀ ਲਈ ਕੰਡਿਆਂ ਦੀ ਚੋਭ ਵੀ ਸਹਿਣ ਕਰਨੀ ਪੈਂਦੀ ਏ, ਪਰ ਮੈਂ ਹਰ ਤਰ੍ਹਾਂ ਚੁਕੰਨਾ ਹਾਂ। ਆਪ ਔਰ ਬੇਗਮ ਬੇਫ਼ਿਕਰ ਰਹੋ। ਬੇਗਮ ਨੂੰ ਨਾਲ ਸ਼ਾਮਲ ਕਰਕੇ ਸੁਲਤਾਨ ਨੇ ਕਾਜ਼ੀ ਨੂੰ ਪੈਰੋਂ ਕੱਢ ਦਿੱਤਾ, ਜਿਸ ਦਾ ਮਤਲਬ ਸੀ, ਤੂੰ ਬੇਗਮ ਦਾ ਚਲਾਇਆ ਕੁੰਡਾ ਤੀਰ ਏਂ। ਕਾਜ਼ੀ ਭੁਅਟਣੀਆਂ ਖਾ ਗਿਆ। ਫਿਰ ਸੰਭਲ ਕੇ ਸਵਾਲ ਕਰ ਗਿਆ, ਹਜ਼ੂਰ, ਫ਼ਿਕਰ ਵਾਲੀ ਤਾਂ ਗੱਲ ਹੈ। ਰਾਜ ਨੂੰ ਸੰਨ੍ਹ ਵੀ ਪੈ ਸਕਦੀ ਹੈ। ਮੈਂ ਮਾਂਡੂ ਰਾਜ ਨੂੰ ਵਧਾਵਾਂਗਾ, ਪਰ ਕਿਸੇ ਢੰਗ ਨਾਲ। ਸਿੱਧਾ ਜ਼ਬਰ ਰੂਪਮਤੀ ਦੇ ਦਿਲ ਦਾ ਕਤਲ ਹੋਵੇਗਾ। ਵਿਸ਼ਵਾਸ ਤੇ ਵਿਸ਼ਵਾਸਘਾਤ ਵਿੱਚ ਬੜਾ ਫ਼ਰਕ ਹੈ। ਮੈਂ ਮੁਹੱਬਤ ਦੀ ਹਾਨੀ ਨਹੀਂ ਕਰ ਸਕਦਾ। ਤੁਸੀਂ ਕਹਿੰਦੇ ਤਾਂ ਦਰੁਸਤ ਹੋ।
ਪਰ ਅਜਿਹਾ ਹੋਣਾ ਮੁਮਕਿਨ ਨਹੀਂ।" ਕਾਜ਼ੀ ਨਾਲ ਕਾਜ਼ੀ ਨਾਲ ਹੀ ਸਿਰ ਫੇਰ ਗਿਆ। "ਕਿਉਂ ਨਹੀਂ? ਅੜਚਣ ਕੀ ਏ? ਖ਼ੁਦਾ ਖ਼ੈਰ ਕਰੇ, ਬੇਗਮ ਸਾਹਿਬਾਂ ਤਾਂ ਆਖਦੇ ਸਨ ਬੁਰਜ ਰੂਪਮਤੀ ਲਈ ਉਸਾਰਿਆ ਜਾ ਰਿਹਾ ਹੈ। ਉਹ ਨਰਮਦਾ ਵੇਖੇ ਬਿਨਾਂ ਖਾਣ-ਪੀਣ ਨਹੀਂ ਕਰਦੀ। ਜੇ ਉਹ ਅਜਿਹਾ ਕਰ ਵੀ ਲਵੇਗੀ ਤਾਂ ਹਰਜ ਹੀ ਕੀ ਹੈ?" ਸੁਲਤਾਨ ਅਡੋਲ ਬੇਪਰਵਾਹੀ ਨਾਲ ਕਹਿ ਗਿਆ। "ਤਾਂ ਰੂਪਮਤੀ ਇਸੇ ਮਹਿਲ ਵਿੱਚ ਆਵੇਗੀ?" ਕਾਜ਼ੀ ਨੂੰ ਹਮੀਦਾ ਦੀ ਆਖੀ ਗੱਲ ਯਾਦ ਆ ਗਈ। "ਜੇ ਉਹ ਇੱਥੇ ਆਵੇਗੀ ਤਦ ਹੀ ਉਹਦਾ ਰਾਜ ਮਾਂਡੂ ਵਿੱਚ ਜਜ਼ਬ ਹੋਵੇਗਾ।" ਸੁਲਤਾਨ ਕਾਜ਼ੀ ਨੂੰ ਦਿਲ ਧਰਾਊ ਪਲਾਥਾ ਮਾਰ ਗਿਆ। ਸਮਝਿਆ? ਉਹ ਥੋੜ੍ਹਾ ਘਬਰਾ ਗਿਆ। "ਮੈਂ ਤਾਂ ਬਾਜ਼ ਬਹਾਦਰ ਦੀ ਆਹ ਵਿੱਚ ਹਾਂ ਮਿਲਾ ਦਿੱਤੀ। ਹਮੀਦਾ ਬੇਗਮ ਤਾਂ ਚਾਹੁੰਦੀ ਸੀ ਰਾਜਪੂਤਨੀ ਮਾਂਡੂ ਨਾ ਆਵੇ।" "ਜੀ ਸਰਕਾਰ, ਇੱਕ ਗੱਲ। ਇਸਲਾਮੀ ਸ਼ਰਾਅ ਦੀ ਤੁਸੀਂ ਤੋਹੀਨ ਨਹੀਂ ਕਰੋਗੇ?" "ਉਹ ਕਿਵੇਂ ਕਾਜ਼ੀ ਸਾਹਿਬ?" ਸੁਲਤਾਨ ਨੇ ਨਵੀਂ ਅੜਾਉਣੀ ਸਮਝਣ ਲਈ ਸਮਝਣ ਲਈ ਕੰਨ ਚੁੱਕ ਲਏ। "ਰੂਪਮਤੀ ਨੂੰ ਮੁਸਲਮਾਨ ਬਣਾ ਕੇ ਤੁਸੀਂ ਨਿਕਾਹ ਕਰਨਾ ਹੋਵੇਗਾ। ਉਹ ਇੱਥੇ ਆ ਜਾਵੇਗੀ। ਤੁਸਾਂ ਪ੍ਰੇਰ ਕੇ ਕਲਮਾ ਪੜ੍ਹਾ ਲੈਣਾ। ਮੈਨੂੰ ਨਿਕਾਹ ਲਈ ਤਿਆਰ ਹੋਣ ਵਿੱਚ ਕੋਈ ਇਤਰਾਜ਼ ਨਹੀਂ। ਊਂ ਇਸ਼ਕ ਨਿਕਾਹ ਤੋਂ ਬਹੁਤ ਉੱਚਾ ਤੇ ਸੁੱਚਾ ਹੁੰਦਾ ਹੈ। ਖ਼ੁਦਾ ਨੇ ਚਾਹਿਆ ਤੁਸੀਂ ਉਸ ਨੂੰ ਮੁਸਲਮਾਨ ਹੋਣ ਲਈ ਮਜਬੂਰ ਕਰ ਸਕਦੇ ਹੋ।" ਕਾਜ਼ੀ ਨੇ ਨੀਵੀਂ ਨਜ਼ਰ ਨਾਲ ਉਸ ਨੂੰ ਜਾਂਚਿਆ। "ਮਜਬੂਰੀ ਮੁਹੱਬਤ ਦੀ ਕਾਤਲ ਹੈ। ਕਦੇ ਮੁਹੱਬਤ ਵੀ ਸ਼ਰਤਾਂ ਨਾਲ ਹੋਈ ਹੈ? ਕਾਜ਼ੀ ਸਾਹਿਬ, ਉਹ ਇੱਥੇ ਆ ਜਾਵੇਗੀ। ਤੁਸਾਂ ਆਪਣੀ ਲਿਆਕਤ ਤੇ ਇਲਮ ਨਾਲ ਉਸ ਨੂੰ ਮੋਮਨ ਬਣਾ ਲੈਣਾ। ਵੈਸੇ ਮੇਰੇ ਵਿਸ਼ਵਾਸ ਵਿੱਚ ਉਹ ਪੱਕੀ ਖ਼ੁਦਾਪਰਸਤ ਮੋਮਨ ਹੈ।" ਉਸ ਕਾਜ਼ੀ ਦੇ ਸਾਰੇ ਨਾਕੇ ਬੰਦ ਕਰ ਦਿੱਤੇ। "ਮੈਨੂੰ ਸੁਲਤਾਨ ਹਜ਼ੂਰ ਹਾਲਾਤ ਚੰਗੇ ਨਹੀਂ ਵਿਖਾਈ ਦੇ ਰਹੇ। ਖ਼ੁਦਾ ਖ਼ੈਰ ਕਰੇ, ਤੁਹਾਡੀ ਸੁਲਤਾਨੀ ਵਧੇ-ਫੁੱਲੇ।" ਉਹ ਨਿਰਾਸ਼ਤਾ ਵਿੱਚੋਂ ਦੁਆ ਕਰ ਗਿਆ। "ਖ਼ੁਦਾ ਖ਼ੈਰ ਹੀ ਕਰੇਗਾ, ਜਦੋਂ ਤੋੜੀ ਤੁਹਾਡੇ ਵਰਗੇ ਬਜ਼ੁਰਗਾਂ ਦਾ ਸਾਇਆ ਸਾਡੇ ਸਿਰ ਉੱਤੇ ਹੋਵੇ।" "ਤਾਂ ਦੁਆ ਸਾਡੇ ਹੱਕ ਵਿੱਚ ਮੰਗੀ ਜਾ ਰਹੀ ਹੈ। ਕੀ ਮੈਂ ਹਜ਼ੂਰ ਦੀ ਰਜ਼ਾਮੰਦੀ ਨਾਲ ਰੂਪਮਤੀ ਨੂੰ ਮਿਲਣ ਮੰਡੀ ਜਾ ਸਕਦਾ ਹਾਂ?" ਉਹਦੀ ਬਜ਼ੁਰਗੀ ਤੇ ਲਿਆਕਤ ਅੰਦਰੋਂ ਧੁੜਕ ਪਈਆਂ। "ਨਹੀਂ ਮੌਲਵੀ ਸਾਹਿਬ, ਕੋਈ ਫ਼ਾਇਦਾ ਨਹੀਂ ਹੋਵੇਗਾ। ਉਹ ਥੋੜ੍ਹੇ ਦਿਨਾਂ ਤੱਕ ਆਉਣ ਹੀ ਵਾਲੀ ਹੈ। ਤੁਸਾਂ ਆਪਣੀ ਵਾਹ ਲਾ ਵੇਖਣੀ।" ਬਾਜ਼ ਬਹਾਦਰ ਨੇ ਉਸ ਨੂੰ ਬਜ਼ੇ ਨਾਲ ਹੀ ਟਾਲ ਦਿੱਤਾ। "ਜਿੰਨਾ ਚਿਰ ਤੁਹਾਡਾ ਮਨ ਪੂਰੇ ਦਿਲ ਵਿੱਚ ਹਾਮੀ ਨਹੀਂ ਭਰਦਾ, ਉਹ ਕਿਵੇਂ ਮੁਸਲਮਾਨ ਹੋ ਜਾਵੇਗੀ?" "ਜਨਾਬ ਇਮਾਮ ਸਾਹਿਬ, ਮੈਂ ਕਿਸੇ ਦਾ ਰੱਬ ਭਰੋਸਾ ਤੋੜਨਾ ਗੁਨਾਹ ਸਮਝਦਾ ਹਾਂ।" ਉਸ ਸਪੱਸ਼ਟ ਸ਼ਬਦਾਂ ਵਿੱਚ ਨਾਂਹ ਕਰ ਦਿੱਤੀ। ਕਾਜ਼ੀ ਨੂੰ ਯਕੀਨ ਹੋ ਗਿਆ, ਸੁਲਤਾਨ ਆਪ ਹਿੰਦੂ ਨਿਸੰਗ ਬਣ ਜਾਵੇ, ਘਬਰਾਣੀ ਨੂੰ ਕੁਝ ਨਹੀਂ ਕਹੇਗਾ। ਉਹਦੇ ਆਪਣੇ ਲਈ ਹਾਰ ਮੰਨਣੀ ਇੱਕ ਤਰ੍ਹਾਂ ਇਸਲਾਮੀ ਧੱਕਾ ਵੱਜਣ ਵਾਲੀ ਗੱਲ ਸੀ। "ਅਸੀਂ ਇਸ ਮਸਲੇ ਉੱਤੇ ਹਜ਼ੂਰ ਕਦੇ ਫੇਰ ਬਹਿ ਕੇ ਤਸੱਲੀ ਨਾਲ ਮਸ਼ਵਰਾ ਕਰਾਂਗੇ। ਇਹ ਗੱਲ ਕਹਿਣ ਤੋਂ ਮੈਂ ਸੰਕੋਚ ਨਹੀਂ ਕਰਾਂਗਾ, ਸਾਡੇ ਸੁਲਤਾਨ ਸ਼ਰਾਅ ਤੋਂ ਥਿੜਕ ਰਹੇ ਹਨ।" "ਅਜਿਹਾ ਕਦੇ ਨਹੀਂ ਹੋਵੇਗਾ ਮੌਲਵੀ ਸਾਹਿਬ। ਹਿੰਦੂ ਅਤੇ ਮੁਸਲਮਾਨ ਫ਼ਕੀਰ ਆਪਣੇ-ਆਪਣੇ ਧਰਮਾਂ ਵਿੱਚ ਪੱਕੇ ਰਹਿ ਕੇ ਵੀ ਦੋਸਤ ਰਹੇ ਹਨ। ਇਸ ਮਿੱਤਰਤਾ ਨਾਲ ਇਸਲਾਮ ਵਧਿਆ ਹੈ, ਸੁੰਗੜਿਆ ਨਹੀਂ।" ਸੁਲਤਾਨ ਨੇ ਕਾਜ਼ੀ ਨੂੰ ਸੂਫ਼ੀ ਮੱਤ ਦੀ ਮਿਸਾਲ ਦਿੱਤੀ। "ਅੱਛਾ, ਅਸਲਾਮ ਅਲੈਕੁਮ।"
ਕਾਜ਼ੀ ਆਪਣੇ ਵੱਲੋਂ ਇੱਕ ਤਰ੍ਹਾਂ ਹੱਥ ਖੜ੍ਹੇ ਕਰ ਗਿਆ। ਹਨੇਰਾ ਪੈ ਜਾਣ ਕਰਕੇ ਉਸ ਦੀ ਕਾਲੀ ਪਗੜੀ ਉੱਤੇ ਕੂਲੇ ਰੰਗ ਦਾ ਹਰਾ ਰੰਗ ਵੀ ਕਾਲਾ ਲੱਗਦਾ ਸੀ। "ਮਿਲਦੇ ਰਹਾਂਗੇ ਫੇਰ।" ਸੁਲਤਾਨ ਨੇ ਉਹਦੇ ਜਾਣ ਪਿੱਛੋਂ ਸੁੱਖ ਦਾ ਸਾਹ ਲਿਆ। ਚੰਗਾ ਹੋਇਆ ਬਲਾ ਛੇਤੀ ਟਲ ਗਈ। ਇਹ ਮੁੱਲਾ ਨਾ ਮੁੜ ਮਸ਼ਵਰਾ ਦੇਣ ਆਇਆ। ਉਹ ਖ਼ੁਸ਼ ਸੀ, ਸ਼ਾਇਦ ਹਮੀਦਾ ਬਾਨੋ ਵੀ ਹੁਣ ਗੂਠੇ ਲੱਗ ਜਾਵੇ। ਉਹ ਰੂਪਮਤੀ ਲਈ ਤਿਆਰ ਕੀਤਾ ਜਾ ਰਿਹਾ ਮਹਿਲ ਵੇਖਣ ਲੱਗ ਪਿਆ। ਧੰਨਵਾਦ ਜੀ।